ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਜ਼ਰੂਰ ਵੇਖਿਓ। ਇਹ ਇੱਕ ਸੱਚੀ ਕਹਾਣੀ ਹੈ। ਇਹ ਕਹਾਣੀ 6 ਸਾਲ ਪਹਿਲਾਂ ਸ਼ੁਰੂ ਹੋਈ। ਇੱਕ ਕੁੜੀ ਮੈਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਸੀ। ਉਸ ਦਾ ਨਾਮ ਸੀ ਕਮਲਪ੍ਰੀਤ। ਕੁੜੀ ਬਹੁਤ ਸੋਹਣੀ ਸੁਨੱਖੀ ਸੀ। ਮੈਨੂੰ ਉਹ ਵਧੀਆ ਲੱਗਦੀ ਸੀ, ਪਰ ਮੈਂ ਉਦੋਂ ਅਧਿਆਤਮ ਵੱਲ ਜ਼ਿਆਦਾ ਖਿੱਚ ਰੱਖਦਾ ਸੀ। ਗੱਲ ਇਹ ਵੀ ਨਹੀਂ ਸੀ ਕਿ ਮੈਂ ਕੋਈ ਜ਼ਿਆਦਾ ਵਧੀਆ ਬੰਦਾ ਸੀ, ਪਰ ਮੈਂ ਉਸ ਕੁੜੀ ਨੂੰ ਸਿਰਫ ਆਪਣਾ ਦੋਸਤ ਹੀ ਸਮਝਿਆ। ਕਦੇ ਦਿਲ ਕਰਦਾ ਵੀ ਸੀ ਕਿ ਆਪਾਂ ਇਹਦੇ ਨਾਲ ਰਿਸ਼ਤਾ ਅੱਗੇ ਵਧਾਈਏ, ਪਰ ਹਿੰਮਤ ਨਹੀਂ ਪਈ। ਪਰ ਉਸ ਕੁੜੀ ਨੇ ਬਹੁਤ ਕੋਸ਼ਿਸ਼ ਕੀਤੀ ਰਿਸ਼ਤਾ ਅੱਗੇ ਵਧਾਉਣ ਦੀ, ਪਰ ਰਿਸ਼ਤਾ ਅੱਗੇ ਨਹੀਂ ਵਧਿਆ। ਪਰ ਕਿਵੇਂ ਨਾ ਕਿਵੇਂ ਉਸ ਨੇ ਮੇਰਾ ਨੰਬਰ ਲੈ ਲਿਆ। ਉਹ ਮੈਨੂੰ ਫੋਨ ਕਰਨ ਲੱਗੀ। ਕੁਝ ਸਮੇਂ ਬਾਅਦ ਉਸ ਦਾ ਵਿਆਹ ਹੋਇਆ। ਮੈਂ ਸੋਚਿਆ ਕਿ ਚਲੋ ਵਧੀਆ ਹੋਇਆ, ਉਹ ਹੁਣ ਆਪਣੇ ਜੀਵਨ ਵਿੱਚ ਖੁਸ਼ ਰਹੇਗੀ। ਪਰ ਜਿਹੜੇ ਮੁੰਡੇ ਨਾਲ ਉਸ ਦਾ ਵਿਆਹ ਹੋਇਆ, ਉਹ ਨਸ਼ੇੜੀ ਨਿਕਲਿਆ। ਕਿਵੇਂ ਨਾ ਕਿਵੇਂ ਕਰਦੀ ਨੇ 4 ਸਾਲ ਕੱਢ ਲਏ। ਪਰਮਾਤਮਾ ਨੇ ਇੱਕ ਧੀ ਵੀ ਦੇ ਦਿੱਤੀ ਉਸ ਨੂੰ, ਪਰ ਘਰੋਂ ਬਹੁਤ ਤੰਗ ਸੀ। ਘਰ ਵਾਲਾ ਕੰਮ ਨਹੀਂ ਸੀ ਕਰਦਾ। ਧੀ ਨੂੰ ਪਾਲਣ ਵਾਸਤੇ ਉਹ ਲੋਕਾਂ ਦੇ ਘਰੇ ਕੰਮ ਕਰਨ ਲੱਗੀ। ਪਰ ਹਵਸੀ ਲੋਕ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣ ਲੱਗਿਆਂ ਮਿੰਟ ਲਾਉਂਦੇ ਨੇ। ਇੱਕ ਦਿਨ ਉਸਨੇ ਮੈਨੂੰ ਫੋਨ ਕੀਤਾ ਤੇ ਸਾਰਾ ਕੁਝ ਦੱਸਿਆ ਕਿ ਕਿਵੇਂ ਜਿਨ੍ਹਾਂ ਦੇ ਘਰ ਮੈਂ ਕੰਮ ਕਰਦੀ ਆਂ, ਉਹ ਮੈਨੂੰ ਫਿਜ਼ੀਕਲੀ ਹੋਣ ਲਈ ਫੋਰਸ ਕਰਦੇ ਨੇ। ਮੈਂ ਉਸ ਨੂੰ ਇਹੀ ਕਹਿਣਾ ਕਿ ਜਦੋਂ ਤੱਕ ਆਪਣਾ ਈਮਾਨ ਜਿਉਂਦਾ ਹੈ, ਉਦੋਂ ਤੱਕ ਆਪਣੇ ਨਾਲ ਕੋਈ ਗਲਤ ਨਹੀਂ ਕਰ ਸਕਦਾ। ਪਰ ਸ਼ਾਇਦ ਮੈਂ ਵੀ ਇਸ ਦੁਨੀਆ ਦੇ ਨਿਯਮਾਂ ਤੋਂ ਅਣਜਾਣ ਹੀ ਸੀ। ਇੱਕ ਦਿਨ ਉਸਨੇ ਮੈਨੂੰ ਫੋਨ ਕੀਤਾ ਹੈ ਤੇ ਕਿਹਾ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਉਸ ਨੂੰ ਪੁੱਛਿਆ ਕਿ ਕੀ ਗਲਤੀ ਹੋ ਗਈ? ਉਹ ਕਹਿੰਦੀ ਕਿ ਸਾਡੇ ਪਿੰਡ ਦਾ ਇੱਕ ਮੁੰਡਾ ਸੀ ਜੋ ਕਿਸੇ ਫੈਕਟਰੀ ਵਿੱਚ ਲੱਗਿਆ ਹੋਇਆ ਸੀ। ਮੈਂ ਉਸ ਨੂੰ ਕਿਹਾ ਸੀ ਕਿ ਮੈਨੂੰ ਫੈਕਟਰੀ ਵਿੱਚ ਕੰਮ ਤੇ ਲਗਵਾ ਦਿਓ। ਗਲਤੀ ਮੈਥੋਂ ਇਹੀ ਹੋਈ ਕਿ ਮੈਂ ਉਸ ਮੁੰਡੇ ਨਾਲ 2 ਦਿਨ ਫੈਕਟਰੀ ਵਿੱਚ ਕੰਮ ਦੇ ਮਾਮਲੇ ਵਿੱਚ ਜਾਂਦੀ ਰਹੀ ਤੇ ਬਸ ਇਸੇ ਗੱਲ ਨੂੰ ਲੈ ਕੇ ਮੇਰੇ ਸਹੁਰੇ ਪਰਿਵਾਰ ਨੇ ਗੱਲ ਬਣਾ ਲਈ ਕਿ ਕੁੜੀ ਗਲਤ ਹੈ। ਕਾਫੀ ਰੌਲਾ ਪਿਆ। ਕਮਲਪ੍ਰੀਤ ਪੇਕੇ ਆ ਗਈ। ਥੋੜ੍ਹੇ ਸਮੇਂ ਬਾਅਦ ਕਮਲਪ੍ਰੀਤ ਦਾ ਘਰ ਵਾਲਾ ਕਿਸੇ ਔਰਤ ਨਾਲ ਫੜਿਆ ਗਿਆ। ਉਹ ਨਸ਼ੇੜੀ ਕਹਿੰਦਾ ਕਿ ਮੈਂ ਤਾਂ ਇਹੀ ਰੱਖਣੀ ਆ। ਚਲੋ, ਇਹਦੇ ਨਾਲ ਤਲਾਕ ਹੋ ਗਿਆ। ਧੀ ਸਹੁਰਿਆਂ ਨੇ ਰੱਖ ਲਈ, ਇਹਦੇ ਹਿੱਸੇ ਬਦਨਾਮੀ ਆ ਗਈ। ਹੁਣ ਹਰ ਇੱਕ ਮੁੰਡਾ ਇਸ ਨੂੰ ਗਲਤ ਨਜ਼ਰ ਨਾਲ ਵੇਖਦਾ, ਕਿਉਂਕਿ ਇਹਦੇ ਬਾਰੇ ਇੱਕ ਅਫਵਾਹ ਸੀ ਕਿ ਇਹ ਕਿਸੇ ਮੁੰਡੇ ਨਾਲ ਗਲਤ ਸੀ, ਤਾਂ ਹੀ ਹਰ ਇੱਕ ਫਾਇਦਾ ਉਠਾਉਣ ਦੀ ਸੋਚਦਾ ਸੀ। ਹੁਣ ਪੇਕੇ ਘਰ ਵਿੱਚ ਤਾਨੇ ਵੱਜਣ ਲੱਗ ਪਏ। ਮਾਂ ਮਤਰੇਈ ਸੀ, ਇਸ ਕਰਕੇ ਜ਼ਿਆਦਾ ਟਾਈਮ ਘਰ ਟਿਕ ਨਹੀਂ ਸਕੀ। ਹੁਣ ਉਸ ਕੋਲ ਸਿਰਫ ਇੱਕ ਹੀ ਰਸਤਾ ਸੀ ਕਿ ਉਹ ਆਪਣੇ ਪੈਰਾਂ ਤੇ ਖੜ੍ਹੀ ਹੋਵੇ। ਮੈਨੂੰ ਉਸਨੇ ਇੱਕ ਦਿਨ ਫੋਨ ਕਰਕੇ ਕਿਹਾ ਕਿ ਮਸਕੀਨ, ਮੈਂ ਕੰਮ ਬਾਰੇ ਪਤਾ ਕੀਤਾ ਹੈ, ਤੂੰ ਮੇਰੇ ਰਹਿਣ ਦਾ ਬੰਦੋਬਸਤ ਕਰ ਦੇ, ਜੇ ਕਿਸੇ ਨੂੰ ਜਾਣਦਾ ਤਾਂ। ਮੈਂ ਕਿਹਾ, ਕੋਈ ਨਾ, ਮੈਂ ਕੋਸ਼ਿਸ਼ ਕਰਦਾ। ਜਦੋਂ ਉਹ ਕੰਮ ਕਰਨ ਵਾਲਿਆਂ ਦੇ ਘਰ ਗਈ ਤਾਂ ਉਹਨਾਂ ਨੇ ਉਸ ਨੂੰ ਆਪਣੇ ਘਰ ਵਿੱਚ ਹੀ ਰਹਿਣ ਲਈ ਜਗ੍ਹਾ ਦੇ ਦਿੱਤੀ। ਚਲੋ, 10-15 ਦਿਨ ਵਧੀਆ ਗਏ। ਇੱਕ ਦਿਨ ਫੇਰ ਉਸ ਦਾ ਫੋਨ ਆਇਆ ਤੇ ਕਹਿੰਦੀ, ਜਿਨ੍ਹਾਂ ਦੇ ਘਰ ਮੈਂ ਕੰਮ ਕਰਦੀ ਸੀ, ਉਸ ਨੇ ਮੇਰੇ ਨਾਲ ਗਲਤ ਹਰਕਤਾਂ ਕੀਤੀਆਂ। ਮੈਂ ਉਸ ਨੂੰ ਕਿਹਾ ਹੈ ਕਿ ਤੂੰ ਹੁਣ ਕਿੱਥੇ ਐ? ਕਹਿੰਦੀ, ਹੁਣ ਮੈਂ ਉੱਥੋਂ ਚਲੀ ਗਈ ਹਾਂ। ਉਸ ਦੇ ਦੱਸਣ ਮੁਤਾਬਕ ਉਹ ਬਾਣੀਏ ਸੀ। ਘਰ ਵਿੱਚ ਦੋ ਮੈਂਬਰ ਹੀ ਸਨ, ਦੋਨੇ ਹੀ ਮੁਲਾਜ਼ਮ ਸੀ। ਉਸ ਦਿਨ ਉਸ ਬੰਦੇ ਦੀ ਘਰਵਾਲੀ ਘਰ ਵਿੱਚ ਨਹੀਂ ਸੀ। ਮੌਕਾ ਦੇਖ ਕੇ ਉਸ ਨੇ ਕਮਲਪ੍ਰੀਤ ਨਾਲ ਗਲਤ ਕੰਮ ਕਰਨਾ ਚਾਹਿਆ, ਪਰ ਕਮਲਪ੍ਰੀਤ ਉੱਥੋਂ ਭੱਜ ਆਈ। ਹੁਣ ਉਹ ਇੱਕ ਹੋਰ ਜਗ੍ਹਾ ਗਈ, ਜਿਸ ਨੂੰ ਮੈਂ ਇੱਕ ਫੇਸਬੁੱਕ ਫਰੈਂਡ ਤੋਂ ਪਤਾ ਕੀਤਾ ਸੀ। ਉਹ ਵੀ ਖਾਸ ਬੰਦਾ ਸੀ। 10 ਕੁ ਦਿਨਾਂ ਬਾਅਦ ਉਸ ਨੇ ਵੀ ਆਪਣੀ ਔਕਾਤ ਦਿਖਾ ਦਿੱਤੀ। ਉਹਨਾਂ ਨੇ ਵੀ ਉਸ ਨੂੰ ਫਿਜ਼ੀਕਲੀ ਹੋਣ ਲਈ ਫੋਰਸ ਕੀਤਾ, ਪਰ ਉਹ ਉੱਥੋਂ ਭੱਜ ਆਈ। ਹੁਣ ਉਸਨੇ ਆਪਣੀ ਇੱਕ ਸਹੇਲੀ ਨਾਲ ਗੱਲਬਾਤ ਕੀਤੀ। ਉਸਨੇ ਉਸ ਨੂੰ ਅੰਮ੍ਰਿਤਸਰ ਆਉਣ ਲਈ ਕਿਹਾ। ਉਹ ਵਿਸ਼ਵਾਸ ਕਰਕੇ ਚਲੀ ਗਈ। ਉੱਥੇ ਉਹ ਇੱਕ ਪੁਲਿਸ ਮੁਲਾਜ਼ਮ ਦੇ ਘਰ ਕੰਮ ਕਰਨ ਲੱਗੀ। ਇੱਕ ਦਿਨ ਉਸਨੇ ਮੈਨੂੰ ਫੋਨ ਕੀਤਾ ਤੇ ਰੋਣ ਲੱਗ ਪਈ। ਮੈਂ ਕਿਹਾ, ਕੀ ਹੋਇਆ? ਉਹ ਕਹਿੰਦੀ, ਜਿਨ੍ਹਾਂ ਦੇ ਘਰ ਮੈਂ ਕੰਮ ਕਰਦੀ ਆਂ, ਉਹਨਾਂ ਦੇ ਮੁੰਡੇ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰਾ ਰੇਪ ਕੀਤਾ। ਨਾਲ ਦੋ ਸਾਥੀ ਵੀ ਸੀ। ਮੈਂ ਦੂਸਰੇ ਦਿਨ ਅੰਮ੍ਰਿਤਸਰ ਗਿਆ। ਉਹ ਮੈਨੂੰ ਬੱਸ ਅੱਡੇ ਵਿੱਚ ਬੈਠੀ ਮਿਲੀ। ਮੈਂ ਕਿਹਾ, ਚੱਲ ਉਹਨਾਂ ਦੇ ਘਰ। ਉਹ ਕਹਿੰਦੀ, ਮੁੰਡੇ ਦੇ ਪਿਓ ਨੇ ਮੈਨੂੰ ਧਮਕੀ ਦਿੱਤੀ ਹੈ ਕਿ ਜੇ ਕਿਸੇ ਕੋਲੇ ਸ਼ਿਕਾਇਤ ਕੀਤੀ ਤਾਂ ਅਸੀਂ ਮਾਰ ਦਿਆਂਗੇ। ਉਹ ਮੈਨੂੰ ਕਹਿੰਦੀ ਕਿ ਮੈਨੂੰ ਇੱਥੋਂ ਲੈ ਚੱਲ। ਮੈਂ ਹੁਣ ਉਸ ਨੂੰ ਉੱਥੋਂ ਲੈ ਆਇਆ। ਰਸਤੇ ਵਿੱਚ ਉਸਨੇ ਇੱਕ ਔਰਤ ਨੂੰ ਫੋਨ ਕੀਤਾ ਹੈ, ਜਿੱਥੇ ਉਹ ਕੁਵਾਰੀ ਹੁੰਦੀ ਬਿਊਟੀ ਪਾਰਲਰ ਵਿੱਚ ਕੰਮ ਕਰਦੀ ਸੀ। ਮੈਂ ਉਸ ਨੂੰ ਉੱਥੇ ਛੱਡ ਆਇਆ। 3-4 ਮਹੀਨੇ ਉਹ ਉੱਥੇ ਵਧੀਆ ਰਹੀ, ਵਧੀਆ ਕੰਮ ਕੀਤਾ ਹੈ। ਜਿਸ ਕੋਲ ਉਹ ਕੰਮ ਕਰਦੀ ਸੀ, ਉਹ ਔਰਤ ਉਸ ਨੂੰ ਬਹੁਤ ਪਿਆਰ ਦਿੰਦੀ, ਪਰ ਉਸ ਔਰਤ ਦਾ ਘਰ ਵਾਲਾ ਕਮਲਪ੍ਰੀਤ ਤੇ ਮਾੜੀ ਅੱਖ ਰੱਖਦਾ ਸੀ। ਇੱਕ ਦਿਨ ਕਮਲਪ੍ਰੀਤ ਰਾਤ ਨੂੰ ਸੁੱਤੀ ਪਈ ਸੀ ਤੇ ਅਚਾਨਕ ਇੱਕ ਵਿਅਕਤੀ ਉਸ ਦੇ ਨਾਲ ਆ ਕੇ ਪੈ ਗਿਆ। ਕਮਲਪ੍ਰੀਤ ਦੀ ਅੱਖ ਖੁੱਲੀ। ਜਦੋਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਯਾਦ ਆਇਆ ਕਿ ਜਦੋਂ ਆਂਟੀ ਨੂੰ ਪਤਾ ਲੱਗੇਗਾ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੇਗੀ। ਜਿਹੜੇ ਵਿਅਕਤੀ ਤੇ ਉਹ ਇੰਨਾ ਵਿਸ਼ਵਾਸ ਕਰਦੀ ਹੈ, ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਉਹ ਵਿਅਕਤੀ ਕਿਹੋ ਜਿਹਾ, ਤਾਂ ਉਹਨਾਂ ਦੇ ਦਿਲ ਤੇ ਕੀ ਬੀਤੇਗੀ। ਕਮਲਪ੍ਰੀਤ ਨੇ ਛੁਡਵਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕੀ। ਕਮਲਪ੍ਰੀਤ ਨੇ ਮਜਬੂਰਨ ਆਪਣਾ ਆਪ ਉਸ ਨੂੰ ਸੌਂਪ ਦਿੱਤਾ। ਦੂਸਰੇ ਦਿਨ ਉਸ ਨੇ ਉੱਥੋਂ ਜਾਣਾ ਹੀ ਸਹੀ ਸਮਝਿਆ। ਉਹ ਉੱਥੋਂ ਚਲੀ ਆਈ ਤੇ ਉਹ ਨਥਾਣੇ ਉਤਰ ਗਈ। ਉਸਨੇ ਮੈਨੂੰ ਫੋਨ ਕੀਤਾ ਹੈ ਕਿ ਮੈਨੂੰ ਮਦਦ ਦੀ ਲੋੜ ਹੈ। ਉਸਨੇ ਸਾਰਾ ਕੁਝ ਮੈਨੂੰ ਦੱਸਿਆ। ਉਸਨੇ ਕਿਹਾ ਕਿ ਮੈਂ ਬਠਿੰਡੇ ਜਾਣਾ, ਮੈਨੂੰ ਛੱਡ ਕੇ ਆ। ਮੈਂ ਉਸ ਨੂੰ ਕਿਹਾ ਕਿ ਮੈਂ ਕਾਫੀ ਦੂਰ ਹਾਂ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਕੋਲ ਆਪਣੇ ਇੱਕ ਦੋਸਤ ਨੂੰ ਭੇਜਦਾ। ਉਹ ਕਹਿੰਦੀ, ਠੀਕ ਹੈ। ਮੈਂ ਆਪਣੇ ਇੱਕ ਖਾਸ ਦੋਸਤ ਨੂੰ ਉਸ ਦੇ ਕੋਲ ਭੇਜਿਆ। ਉਹ ਮੇਰਾ ਖਾਸ ਦੋਸਤ ਸੀ। ਹੁਣ ਮੇਰਾ ਉਹ ਦੋਸਤ ਉਸ ਨੂੰ ਕਹਿੰਦਾ ਕਿ ਆਪਾਂ ਚਾਹ ਪਾਣੀ ਪੀ ਕੇ ਚੱਲਦੇ ਆਂ ਬਠਿੰਡੇ। ਕਮਲਪ੍ਰੀਤ ਨੂੰ ਮੇਰੇ ਤੇ ਵਿਸ਼ਵਾਸ ਸੀ, ਤਾਂ ਹੀ ਉਹ ਉਸ ਦੇ ਨਾਲ ਚਲੀ ਗਈ। ਅੱਗੋਂ ਉਹ ਕਿਸੇ ਦੇ ਘਰ ਲੈ ਕੇ ਚਲਾ ਗਿਆ। ਉਹ ਉੱਥੇ ਜਾ ਕੇ ਕਮਲਪ੍ਰੀਤ ਨੂੰ ਫੋਰਸ ਕਰਨ ਲੱਗਿਆ। ਬਹੁਤ ਫੋਰਸ ਕੀਤਾ, ਪਰ ਕਮਲਪ੍ਰੀਤ ਨੇ ਕਿਸੇ ਨੂੰ ਹੱਥ ਨਹੀਂ ਲਾਉਣ ਦਿੱਤਾ। ਕਮਲਪ੍ਰੀਤ ਨੇ ਦੱਸਿਆ ਕਿ ਉਹ ਦੋ ਜਾਣੇ ਸੀ, ਦੋਨੋਂ ਹੀ ਉਸ ਨਾਲ ਗਲਤ ਹਰਕਤਾਂ ਕਰਨ ਲੱਗੇ। ਜਦੋਂ ਕਮਲਪ੍ਰੀਤ ਰੌਲਾ ਪਾਉਣ ਲੱਗੀ ਤਾਂ ਉਹ ਡਰ ਗਏ। ਹੁਣ ਉਹ ਕਹਿੰਦੀ ਕਿ ਦੂਸਰੇ ਮੁੰਡੇ ਨੇ ਮੈਨੂੰ ਬਠਿੰਡੇ ਛੱਡਣ ਦਾ ਫੈਸਲਾ ਕੀਤਾ। ਉਹ ਨਹਿਰੋਂ ਨਹਿਰ ਲੈ ਗਿਆ ਤੇ ਉਹ ਰਸਤੇ ਵਿੱਚ ਜਾਂਦਾ ਜਾਂਦਾ ਕਮਲਪ੍ਰੀਤ ਨੂੰ ਮਨਾਉਂਦਾ ਰਿਹਾ, ਪਰ ਕਮਲਪ੍ਰੀਤ ਆਪਣੇ ਸਟੈਂਡ ਤੇ ਖੜੀ ਰਹੀ। ਦੁੱਖ ਲੱਗਿਆ ਕਿ ਅੱਜ ਕੱਲ੍ਹ ਯਾਰ ਵੀ ਯਾਰ ਨਹੀਂ ਰਹੇ। ਉਹ ਬਠਿੰਡੇ ਪਹੁੰਚ ਗਈ। ਉਸਨੇ ਮੈਨੂੰ ਕਿਹਾ ਕਿ ਮੈਂ ਬਠਿੰਡੇ ਕੰਮ ਪੁੱਛਿਆ ਤੇ ਮੈਂ ਜਾ ਕੇ ਤੈਨੂੰ ਦੱਸਦੀ ਹਾਂ। ਮੈਂ ਕਿਹਾ ਠੀਕ ਹੈ, ਪਰ ਉਸ ਦਾ ਕੋਈ ਫੋਨ ਨਹੀਂ ਆਇਆ। ਇੱਕ ਦਿਨ ਉਡੀਕਿਆ, 2 ਦਿਨ ਉਡੀਕਿਆ, ਪਰ ਫੋਨ ਨਹੀਂ ਆਇਆ। ਮੈਂ ਫੋਨ ਲਾਇਆ ਵੀ, ਪਰ ਫੋਨ ਬੰਦ ਆਈ ਜਾਵੇ। ਮੈਂ ਹੈਰਾਨ ਸੀ ਕਿ ਅਜਿਹੀ ਕੀ ਗੱਲ ਹੋ ਗਈ ਜਿਸ ਵਜ੍ਹਾ ਕਰਕੇ ਉਸਨੇ ਫੋਨ ਨੂੰ ਬੰਦ ਕਰ ਲਿਆ ਹੈ। 6 ਦਿਨਾਂ ਬਾਅਦ ਮੈਨੂੰ ਉਸ ਦਾ ਫੋਨ ਆਇਆ ਤੇ ਰੋਂਦੀ ਹੋਈ ਨੇ ਮੈਨੂੰ ਫੋਨ ਕੀਤਾ ਤੇ ਦੱਸਿਆ ਕਿ ਮੇਰੇ ਨਾਲ ਕਈ ਮੁੰਡਿਆਂ ਨੇ ਧੱਕਾ ਕੀਤਾ, 6 ਦਿਨ ਬਲਾਤਕਾਰ ਕਰਦੇ ਰਹੇ। ਮੈਂ ਉਸੇ ਟਾਈਮ ਬਠਿੰਡੇ ਗਿਆ। ਮੈਂ ਜਦੋਂ ਉਸ ਨੂੰ ਵੇਖਿਆ, ਮੇਰੀਆਂ ਵੀ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਉਸ ਨੂੰ ਗਲਵੱਕੜੀ ਦੇ ਵਿੱਚ ਲਿਆ। ਹਾਲਾਤ ਇੰਨੇ ਖਰਾਬ ਸੀ ਕਿ ਦੇਖੇ ਨਹੀਂ ਜਾ ਰਹੇ ਸੀ, ਨਾ ਹੀ ਮੈਂ ਦੱਸ ਸਕਦਾ। ਛਾਤੀ ਨੂੰ ਨੋਚ ਰੱਖਿਆ ਸੀ। ਸਰੀਰ ਦਾ ਕੋਈ ਐਸਾ ਅੰਗ ਨਹੀਂ ਸੀ ਜਿਸ ਦੇ ਜ਼ਖਮ ਨਾ ਹੋਵੇ। ਮੈਂ ਉਸ ਨੂੰ ਲੈ ਕੇ ਭੁੱਚੋ ਮੰਡੀ ਆ ਗਿਆ। ਉੱਥੇ ਇੱਕ ਕੁੜੀ ਸੀ ਜਿਸ ਦਾ ਮੈਂ ਦੇਣ ਨਹੀਂ ਦੇ ਸਕਦਾ। ਉਸ ਨੇ ਮੇਰੀ ਬਹੁਤ ਮਦਦ ਕੀਤੀ। ਉਹ ਇੱਕ ਨਰਸ ਸੀ ਜੋ ਰੰਪਰੇ ਹਸਪਤਾਲ ਵਿੱਚ ਕੰਮ ਕਰਦੀ ਸੀ। ਉਸ ਨੇ ਉਸ ਦੀ ਦੇਖਭਾਲ ਕੀਤੀ, ਆਪਣੇ ਘਰ ਰੱਖੀ। ਉਸ ਨੇ ਮੈਨੂੰ ਕਿਹਾ ਕਿ ਇਹ 15 ਦਿਨਾਂ ਵਿੱਚ ਠੀਕ ਹੋ ਜਾਏਗੀ, ਪਰ ਇਸ ਨੂੰ 1 ਮਹੀਨਾ ਮੈਂ ਆਪਣੇ ਘਰ ਰੱਖਣਾ, ਕਿਉਂਕਿ ਕਮਲਪ੍ਰੀਤ ਨੂੰ ਫਿਜ਼ੀਕਲੀ ਠੀਕ ਹੋਣ ਦੇ ਵਿੱਚ ਸਮਾਂ ਲੱਗਣਾ, ਕਿਉਂਕਿ ਟੌਰਚਰ ਬਹੁਤ ਕੀਤੀ ਗਈ ਸੀ ਮੁੰਡਿਆਂ ਵੱਲੋਂ। 1 ਮਹੀਨਾ ਉਸ ਕੁੜੀ ਨੇ ਕਮਲਪ੍ਰੀਤ ਨੂੰ ਆਪਣੇ ਘਰ ਰੱਖਿਆ, ਵਧੀਆ ਦੇਖਭਾਲ ਕੀਤੀ। ਮਹੀਨੇ ਬਾਅਦ ਮੈਨੂੰ ਕਮਲਪ੍ਰੀਤ ਕਹਿੰਦੀ ਕਿ ਮਸਕੀਨ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ, ਮੈਂ ਬੋਝ ਨਹੀਂ ਬਣਨਾ ਚਾਹੁੰਦੀ ਇਹਨਾਂ ਤੇ। ਹੁਣ ਮੈਂ ਦਿੱਲੀ ਇੱਕ ਕੰਮ ਦਾ ਪਤਾ ਕਰ ਰੱਖਿਆ ਸੀ ਉਸ ਲਈ। ਵਧੀਆ ਪਰਿਵਾਰ ਸੀ, ਗੁਰਸਿੱਖ। ਮੈਂ ਉਸ ਨੂੰ ਉੱਥੋਂ ਲੈ ਕੇ ਅੰਮ੍ਰਿਤਸਰ ਚਲਾ ਗਿਆ। ਹੁਣ ਉੱਥੇ ਇੱਕ ਰਾਤ ਰਹਿ ਕੇ ਅਸੀਂ ਦਿੱਲੀ ਜਾਣਾ ਸੀ। ਮੈਂ ਸੋਚਿਆ ਸੀ ਕਿ ਦਰਬਾਰ ਸਾਹਿਬ ਮੱਥਾ ਟਿਕਾ ਕੇ ਲੈ ਕੇ ਜਾਵਾਂਗਾ ਕਮਲਪ੍ਰੀਤ ਨੂੰ। ਅਸੀਂ ਇੱਕ ਰੂਮ ਲੈ ਲਿਆ, ਪਰ ਅੱਜ ਉਹ ਮੈਨੂੰ ਕਿਸੇ ਹੋਰ ਨਜ਼ਰ ਨਾਲ ਵੇਖ ਰਹੀ ਸੀ। ਉਹ ਮੈਥੋਂ ਨਜ਼ਰਾਂ ਚੁਰਾ ਰਹੀ ਸੀ। ਅੱਜ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਡਰ ਵੇਖਿਆ ਮੈਂ। ਪਤਾ ਨਹੀਂ ਉਹ ਡਰ ਕੀ ਸੀ। ਮੈਂ ਉਸ ਨੂੰ ਕਿਹਾ ਕਿ ਇੱਧਰ ਸੌਂ ਜਾ। ਉਹ ਲੇਟ ਗਈ। ਮੈਂ ਧਿਆਨ ਕਰਨ ਬੈਠ ਗਿਆ। ਕਾਫੀ ਟਾਈਮ ਬੈਠਾ ਰਿਹਾ, ਪਰ ਧਿਆਨ ਨਹੀਂ ਲੱਗਿਆ। ਇੱਕ ਉਥਲ-ਪੁਥਲ ਚੱਲ ਰਹੀ ਸੀ ਮਨ ਦੇ ਵਿੱਚ। ਮੈਂ ਵੀ ਲੇਟ ਗਿਆ। ਉਸ ਨੇ ਮੈਨੂੰ ਕਿਹਾ ਕਿ ਮਸਕੀਨ, ਤੂੰ ਮੈਨੂੰ ਪਿਆਰ ਕਰਦਾ? ਮੈਂ ਕਿਹਾ ਬਹੁਤ ਕਰਦਾ। ਉਸ ਨੇ ਮੈਨੂੰ ਗਲਵੱਕੜੀ ਵਿੱਚ ਲੈ ਲਿਆ। ਮੈਂ ਉਸੇ ਤਰ੍ਹਾਂ ਲੇਟਿਆ ਰਿਹਾ। ਮੈਂ ਸੋਚਿਆ ਸੀ ਕਿ ਇਹਦੇ ਨਾਲ ਇੰਨਾ ਕੁਝ ਗਲਤ ਹੋਇਆ, ਇਹਨੂੰ ਪਿਆਰ ਦੀ ਲੋੜ ਹੈ। ਕਮਲਪ੍ਰੀਤ ਨਾਲ ਹੁਣ ਤੱਕ ਮਾੜਾ ਹੀ ਹੋਇਆ ਸੀ, ਪਰ ਹੁਣ ਮੇਰੇ ਵਿਚਾਰ ਉਸ ਨੂੰ ਲੈ ਕੇ ਅਸ਼ਲੀਲਤਾ ਵਾਲੇ ਨਹੀਂ ਸੀ ਰਹੇ। ਹੁਣ ਮੇਰੇ ਮਨ ਵਿੱਚ ਉਸ ਨੂੰ ਲੈ ਕੇ ਅਸ਼ਲੀਲਤਾ ਜਮਾਂ ਖਤਮ ਹੋ ਚੁੱਕੀ ਸੀ। ਉਸ ਨੇ ਮੈਨੂੰ ਕਿਹਾ, ਮਸਕੀਨ, ਤੈਨੂੰ ਮੇਰੇ ਤੋਂ ਕੁਝ ਨਹੀਂ ਚਾਹੀਦਾ? ਮੈਂ ਕਿਹਾ, ਮੈਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ, ਪਰ ਤੇਰੇ ਲਈ ਬਹੁਤ ਕੁਝ ਚਾਹੀਦਾ। ਉਹ ਕਹਿੰਦੀ ਕਿ ਤੂੰ ਮੇਰੇ ਨਾਲ ਕੁਝ ਕਰਨਾ ਨਹੀਂ ਚਾਹੁੰਦਾ? ਮੇਰਾ ਮਨ ਭਰ ਆਇਆ। ਮੈਂ ਕਿਹਾ, ਮੈਨੂੰ ਕੁਝ ਨਹੀਂ ਚਾਹੀਦਾ ਤੇਰੇ ਤੋਂ, ਨਾ ਹੀ ਮੈਂ ਤੇਰੇ ਨਾਲ ਕੁਝ ਕਰਨਾ ਚਾਹੁੰਦਾ, ਕਿਉਂਕਿ ਤੇਰੇ ਨਾਲ ਮੇਰਾ ਰਿਸ਼ਤਾ ਪਵਿੱਤਰ ਹੈ। ਮੈਂ ਬਸ ਇੰਨਾ ਹੀ ਕਿਹਾ ਸੀ, ਉਹ ਫੁੱਟ-ਫੁੱਟ ਕੇ ਰੋਣ ਲੱਗੀ। ਉਸਨੇ ਜਿਹੜੇ ਬਾਅਦ ਵਿੱਚ ਬੋਲ ਬੋਲੇ, ਉਸਨੇ ਮੇਰੀ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ। ਉਸਨੇ ਮੈਨੂੰ ਕਿਹਾ ਕਿ ਇਸ ਤੋਂ ਪਹਿਲਾਂ ਮੈਨੂੰ ਇਹੀ ਲੱਗਦਾ ਸੀ ਕਿ ਸਾਰੇ ਮਰਦ ਇੱਕੋ ਜਿਹੇ ਹੀ ਹੁੰਦੇ ਆ, ਪਰ ਨਹੀਂ, ਮੈਂ ਗਲਤ ਹਾਂ। ਇੱਕ ਮਸਕੀਨ ਹੈਗਾ ਜਿਹੜਾ ਉਹਨਾਂ ਮਰਦਾਂ ਨਾਲੋਂ ਵੱਖਰਾ ਹੈ। ਇਹ ਸੁਣ ਕੇ ਮੇਰੀਆਂ ਵੀ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਅੰਦਰੋਂ ਅੰਦਰੀ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਤੂੰ ਮੇਰਾ ਈਮਾਨ ਰੱਖਿਆ, ਨਹੀਂ ਤਾਂ ਜੇ ਅੱਜ ਮੈਂ ਵੀ ਇਸ ਨਾਲ ਗਲਤ ਕਰ ਦਿੰਦਾ ਤਾਂ ਇਸ ਨੇ ਸਾਰਿਆਂ ਨੂੰ ਹੀ ਗਲਤ ਸਮਝਣਾ ਸੀ। ਇਸ ਦੇ ਮਨ ਵਿੱਚ ਇਹ ਧਾਰਨਾ ਬਣ ਜਾਣੀ ਸੀ ਕਿ ਸਾਰੇ ਮਰਦ ਇੱਕੋ ਜਿਹੇ ਹੁੰਦੇ ਆ। ਅੱਜ ਇੱਕ ਸਾਲ ਹੋਣ ਵਾਲਾ ਹੈ, ਉਹ ਦਿੱਲੀ ਦੇ ਵਿੱਚ ਇੱਕ ਪੀਜ਼ਾ ਹੱਟ ਤੇ ਕੰਮ ਕਰਦੀ ਹੈ, ਵਧੀਆ ਜੀਵਨ ਜਿਉਂ ਰਹੀ ਹੈ। ਜਿੱਥੇ ਉਹ ਕੰਮ ਕਰਦੀ ਹੈ, ਉਹ ਵਧੀਆ ਪਿਆਰ ਦਿੰਦੇ ਹੈ। ਹੁਣ ਉਹ ਬਹੁਤ ਖੁਸ਼ ਹੈ ਆਪਣੇ ਜੀਵਨ ਦੇ ਵਿੱਚ। ਉਹ ਜਾਂਦੀ ਜਾਂਦੀ ਮੈਨੂੰ ਉਹ ਬਣਾ ਗਈ ਜੋ ਮੈਂ ਕਦੇ ਬਣ ਨਹੀਂ ਸੀ ਸਕਦਾ, ਸਾਰੇ ਮਰਦਾਂ ਨਾਲੋਂ ਵੱਖਰਾ। ਪਰਮਾਤਮਾ ਉਸ ਨੂੰ ਹਰ ਇੱਕ ਖੁਸ਼ੀ ਦੇਵੇ। ਇਹ ਕਹਾਣੀ ਮੈਂ ਤਾਂ ਲਿਖੀ ਕਿਉਂਕਿ ਇਹ ਸਿਰਫ ਮੈਨੂੰ ਹੀ ਪਤਾ ਸੀ, ਮੇਰੇ ਤੋਂ ਸਿਵਾ ਇਹ ਕਿਸੇ ਹੋਰ ਨੇ ਲਿਖਣੀ ਨਹੀਂ ਸੀ। ਤੇ ਸਾਡੇ ਸਮਾਜ ਦਾ ਜਿਹੜਾ ਚਿਹਰਾ ਹੈ, ਉਹ ਇਸ ਕਹਾਣੀ ਵਿੱਚ ਤੁਹਾਨੂੰ ਸਾਫ਼ ਦੇਖਣ ਨੂੰ ਮਿਲੇਗਾ। ਗਲਤੀ ਹੋਈ ਤਾਂ ਮਾਫ ਕਰਿਓ। ਵੀਡੀਓ ਨੂੰ ਪੂਰਾ ਵੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਨੇ, ਸਾਡੀਆਂ ਕੁੜੀਆਂ ਨੇ, ਉਹਨਾਂ ਦਾ ਭਲਾ ਹੋ ਸਕੇ।